ਤੁਹਾਨੂੰ ਯੂਰਿਕ ਐਸਿਡ ਹੈ, ਗਠੀਏ ਦੀ ਪ੍ਰੋਬਲਮ ਹੈ, ਲੀਵਰ ਫੈਟੀ ਹੋਇਆ ਪਿਆ, ਖੱਟੇ ਡਕਾਰ ਆਉਂਦੇ ਨੇ, ਸਰੀਰ ਦੇ ਵਿੱਚ ਤੇਜ਼ਾਬੀਪਨ ਵਧਿਆ ਹੋਇਆ, ਇੱਥੇ ਜਲਨ ਹੁੰਦੀ ਹੈ, ਜਾਂ ਤੁਹਾਨੂੰ ਮਤਲਬ ਤੁਹਾਡਾ ਪੂਰਾ ਪੇਟ ਹੈ ਜਿਹੜਾ ਸਾਫ਼ ਨਹੀਂ ਹੁੰਦਾ, ਕਬਜ਼ ਰਹਿੰਦੀ ਹੈ, ਐਸਿਡਿਟੀ ਦੀ ਪ੍ਰੋਬਲਮ ਹੈ, ਪੇਟ ਦੇ ਵਿੱਚ ਦਰਦ ਰਹਿੰਦਾ, ਪੇਟ ਤੁਹਾਡਾ ਭਰਿਆ ਭਰਿਆ ਰਹਿੰਦਾ ਜਾਂ ਪੇਟ ਤੁਹਾਡਾ ਬਾਹਰ ਨੂੰ ਆ ਰਿਹਾ। ਦੋਸਤੋ, ਇਹ ਪਾਊਡਰ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ। ਜਿੰਨੇ ਵੀ ਲੋਕਾਂ ਨੂੰ ਅੱਜ ਤੱਕ, ਸਾਡੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਜਿੰਨੇ ਵੀ ਲੋਕਾਂ ਨੂੰ ਦਿੱਤਾ, ਸਾਰਿਆਂ ਨੂੰ ਰਿਜ਼ਲਟ ਮਿਲਿਆ ਤੇ ਇੱਕ ਵੀ ਇਹੋ ਜਿਹਾ ਪੇਸ਼ੈਂਟ ਨਹੀਂ ਹੈਗਾ, ਇੱਕ ਵੀ ਇਹੋ ਜਿਹਾ ਬੰਦਾ ਨਹੀਂ ਜਿਹਨੇ ਅੱਜ ਤੱਕ ਸਾਨੂੰ ਲਾਂਭਾ ਦਿੱਤਾ ਹੋਵੇ ਵੀ ਤੁਹਾਡਾ ਪਾਊਡਰ ਜਿਹੜਾ ਤੁਸੀਂ ਅਸੀਂ ਮੰਗਾਇਆ ਸੀ, ਸਾਨੂੰ ਲਾਂਭਾ ਮਿਲ ਗਿਆ। ਇਹਦੇ ਬਹੁਤ ਵਧੀਆ ਰਿਜ਼ਲਟ ਨੇ, ਤਾਂ ਇਹਨੂੰ ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਤੇ ਰਿਜ਼ਲਟ ਸੁਪਰ ਹੈ। ਜਿਹੜੀ ਵੀ ਤੁਹਾਨੂੰ ਪ੍ਰੋਬਲਮਾਂ ਨੇ, ਉਹ ਤੁਹਾਡੀਆਂ ਜਿਹੜੀਆਂ ਪ੍ਰੋਬਲਮਾਂ ਨੇ ਇਹਦੇ ਨਾਲ ਹਟ ਜਾਣਗੀਆਂ। ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ, ਕੈਸ਼ ਔਨ ਡਿਲੀਵਰੀ ਹੈ ਤੇ ਬਹੁਤ ਵਧੀਆ ਰਿਜ਼ਲਟ ਹੈ। ਜੇ ਨਾ ਰਿਜ਼ਲਟ ਮਿਲਿਆ ਤਾਂ ਇਹਦਾ ਜ਼ਿੰਮੇਦਾਰ ਮੈਂ ਆ, ਮੈਂ ਬੈਠਾ। ਠੀਕ ਹੈ ਜੀ, ਵਰਤ ਕੇ ਦੇਖੋ, ਬਹੁਤ ਵਧੀਆ ਰਿਜ਼ਲਟ ਹੈ। ਲੀਵਰ ਵੀ ਠੀਕ ਹੋ ਜੂ, ਜੋ ਤੁਹਾਡਾ ਮਤਲਬ ਸਰੀਰ ਦਾ ਗੰਦ ਮੰਦ ਹੈ, ਇਹਨੇ ਕੱਢ ਕੇ ਬਾਹਰ ਮਾਰਨਾ। ਇੱਕ ਮਹੀਨੇ, ਦੋ ਮਹੀਨਾ, ਤਿੰਨ ਮਹੀਨੇ ਨੂੰ ਵਰਤ ਸਕਦੇ ਹੋ।